ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਪੁਲਿਸ ਚੌਂਕੀ ਮਹੇੜੂ ਦੇ ਨਵਨਿਯੁਕਤ ਇਮਾਨਦਾਰ ਸਬ ਇੰਸਪੈਕਟਰ ਬਲਵੀਰ ਸਿੰਘ ਨੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਰਾਤ 10 ਤੋਂ 5 ਵਜੇ ਤੱਕ ਲੱਗੇ ਕਰਫਿਊ ਦੌਰਾਨ ਲੋਕਾਂ ਨੂੰ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਬ ਇੰਸਪੈਕਟਰ ਬਲਵੀਰ ਸਿੰਘ ਨੇ ਕਿਹਾ ਕਿ ਤੁਸੀਂ ਦੇਖ ਰਹੇ ਹੋ APN news ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਸਰ, ਕਰੋਨਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਰਾਤ ਨੂੰ 10 ਵਜੇ ਤੋਂ 5 ਵਜੇ ਤੱਕ ਕਰਫਿਊ ਲਗਾ ਦਿੱਤਾ ਹੈ। ਸਰ, ਪੁਲਿਸ ਪ੍ਰਸ਼ਾਸਨ ਦਾ ਕੀ ਉਦਮ ਹੈ ਜੀ?
ਮੈਂ ਜੀ ਸਬ ਇੰਸਪੈਕਟਰ ਬਲਬੀਰ ਸਿੰਘ, ਚੌਂਕੀ ਇੰਚਾਰਜ ਐਲਪੀਯੂ। ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜਾ ਓਮੀਕਰੋਨ ਨਵਾਂ ਵਾਇਰਸ ਆਇਆ, ਉਹਦੇ ਸੰਬੰਧੀ ਪੰਜਾਬ ਗੌਰਮੈਂਟ ਨੇ ਜੋ ਹਦਾਇਤਾਂ ਜਾਰੀ ਕੀਤੀਆਂ 10 ਤੋਂ 5 ਲੋਕਡਾਊਨ ਵਾਸਤੇ, ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਰਾਤ 10 ਵਜੇ ਤੋਂ ਲੈ ਕੇ ਆਪੋ ਆਪਣੀਆਂ ਦੁਕਾਨਾਂ ਬੰਦ ਕਰਕੇ ਆਪੋ ਆਪਣੇ ਘਰਾਂ 'ਚ ਰਹਿਣ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਨ, ਤਾਂ ਜੋ ਅਸੀਂ ਆਪਣੇ ਆਪ ਨੂੰ ਵੀ ਸੇਫ ਰੱਖੀਏ ਤੇ ਲੋਕਾਂ ਨੂੰ ਵੀ ਸੇਫ ਰੱਖੀਏ।
ਸਰ, ਔਰ ਚੋਰਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਹਦਾਇਤ ਹੈ ਕਿ ਅਸਲਾ ਜਮ੍ਹਾਂ ਕਰਵਾ ਦਿਆ ਕੀਤਾ ਜਾਵੇ ਚੌਂਕੀ ਦੇ ਵਿੱਚ, ਪੁਲਿਸ ਦੇ ਵਿੱਚ। ਤੇ ਸਰ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਜਿੰਨੇ ਵੀ ਲਾਇਸੈਂਸਦਾਰ ਆ ਮੇਰੇ ਚੌਂਕੀ ਚਹੇੜੂ ਦੇ ਏਰੀਏ ਦੇ ਵਿੱਚ, ਸਾਰੇ ਲਾਇਸੈਂਸਦਾਰਾਂ ਨੂੰ ਅਪੀਲ ਕਰਦਾ ਕਿ ਉਹ ਆਪੋ ਆਪਣਾ ਜਿਹੜਾ ਅਸਲਾ, ਲਾਇਸੈਂਸੀ ਅਸਲਾ ਆ, ਉਹ ਜਾਂ ਤਾਂ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਦੇਣ ਜਾਂ ਜਿੱਥੇ ਵੀ ਉਹ ਕਿਸੇ ਗਨ ਹਾਊਸ ਜਮ੍ਹਾਂ ਕਰਾਉਣਾ ਚਾਹੁੰਦੇ, ਉਹ ਕਰਵਾ ਦੇਣ। ਤੇ ਇਹ ਵੀ ਅਪੀਲ ਆ ਕਿ ਇਹ ਸਾਡਾ ਇਹ ਕੰਮ ਕਰਕੇ ਜਿਹੜਾ ਲੋਕ ਆ ਸਾਡਾ ਸਾਥ ਦੇਣ, ਤਾਂ ਜੋ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਜਿਹੜੀਆਂ ਉਹਨਾਂ ਦਾ ਆਗਾਜ਼ ਕੀਤਾ ਜਾ ਸਕੇ।
ਸਰ, ਸ਼ਰਾਰਤੀ ਅਨਸਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕਰਦਾ ਕਿ ਉਹ ਜਾਂ ਤਾਂ ਇਲਾਕਾ ਛੱਡ ਦੇਣ ਤੇ ਜਾਂ ਚੁੱਪਚਾਪ ਆਪਣੇ ਘਰ ਬੈਠ ਜਾਣ। ਜਿਹਨੇ ਵੀ ਕੋਈ ਸ਼ਰਾਰਤ ਕੀਤੀ, ਉਹਦੇ ਖਿਲਾਫ ਜਿਹੜੀ ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਤੇ ਢੁਕਵੀਂ ਸਜ਼ਾ ਜਿਹੜੀ ਦਵਾਈ ਜਾਏਗੀ।
ਗੱਲਬਾਤ ਕਰਨ ਲਈ ਸਰ ਧੰਨਵਾਦ।